ਤੁਸੀਂ ਇਸ ਚੀਜ਼ ਨੂੰ ਦੇਖ ਕੇ ਹੈਰਾਨ ਹੋਵੋਗੇ ਕਿ ਐਸੀ ਕੋਈ ਵੀ ਟੈਕਨੋਲੋਜੀ ਨਹੀਂ ਹੈ ਜਿਹੜੀ ਕਿ ਫੋਰਟਿਸ ਹਸਪੀਟਲ ਮੋਹਾਲੀ ਜਿਸ ਟਾਈਮ ਸਾਡੇ ਕੋਲ ਨਹੀਂ ਹੈਗੀ, ਜਿਹੜੀ ਕਿ ਵਰਲਡ ਦੇ ਕਿਸੇ ਵੀ ਟੌਪ ਹਸਪੀਟਲ ਵਿੱਚ ਹੈਗੀ ਹੈ। ਫੇਫੜੇ, ਹਾਰਟ, ਕਿਡਨੀ, ਲਿਵਰ, ਬ੍ਰੇਨ ਪੰਜੋ ਜਦੋਂ ਚੱਲਣਗੇ ਤਦੇ ਪੇਸ਼ੈਂਟ ਚੱਲੇਗਾ।
ਬਿਲਕੁਲ।
ਲਿਵਰ, ਕਿਡਨੀ ਨੇ ਤੇ ਨਹੀਂ ਇਹ ਮੰਨਣਾ ਕਿ ਜੀ ਹਾਰਟ ਖਰਾਬ ਹੈ, ਇਸ ਕਰਕੇ ਮੈਨੂੰ ਨਹੀਂ ਬਲੱਡ ਮਿਲ ਰਿਹਾ। ਉਹਨਾਂ ਨੂੰ ਤਾਂ ਇਮੀਡੀਏਟਲੀ ਚਾਹੀਦਾ ਹੈ।
ਬਿਲਕੁਲ।
ਤੇ ਉਹਨਾਂ ਨੂੰ ਅਸੀਂ ਆਰਟੀਫੀਸ਼ੀਅਲ ਹਾਰਟ ਇੰਪੈਲਾ ਤੇ ਪਾ ਦਿੰਦੇ ਹਾਂ, ਜਿਹੜੀ ਕਿ ਰਾਊਂਡ ਦਾ ਕਲੌਕ ਚੌਵੀ ਬਾਈ ਸੱਤ ਸਾਡੇ ਕੋਲ ਇੱਥੇ ਅਵੇਲੇਬਲ ਹੁੰਦੀ ਹੈ। ਇਹ ਰੋਟਾਬਲੇਸ਼ਨ ਜਿਹੜੀ ਹੈ, ਇਹ ਇਹਦੇ ਲਈ ਹਾਈ ਲੈਵਲ ਆਫ ਐਕਸਪਰਟਾਈਜ਼ ਦੀ ਲੋੜ ਹੈ। ਕਿਉਂ? ਕਿਉਂਕਿ ਇਹ ਇੱਕ ਵਾਇਰ, ਸਟੇਨਲੈਸ ਸਟੀਲ ਦੀ ਵਾਇਰ ਪਾਣੀ ਪੈਂਦੀ ਹੈ ਹਾਰਟ ਦੀ ਨਾੜੀ 'ਚ। ਇੰਨਾ ਕਲੀਅਰ ਹੋਣਾ ਚਾਹੀਦਾ ਕਿ ਉਹ ਨਾੜੀ ਕਿਤੇ ਕਿਤੇ ਵੀ ਨਾੜੀ ਨੂੰ ਨੁਕਸਾਨ ਨਾ ਕਰੇ, ਹਾਰਟ ਦੀ ਨਾੜੀ ਨੂੰ ਨੁਕਸਾਨ ਨਾ ਕਰੇ। ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਰੋਟਾਬਲੇਸ਼ਨ ਲਈ ਫੋਰਟਿਸ ਹਸਪੀਟਲ ਮੋਹਾਲੀ ਜਿਹੜਾ ਹੈ, ਉਹ ਇੱਕ Centre of Excellence Boston Scientific America ਨੇ ਡਿਕਲੇਅਰ ਕੀਤਾ ਹੈ। ਅਪਰ ਨਾਰਥ ਵਿੱਚ ਇਕੱਲਾ ਇਹ ਸੈਂਟਰ ਹੈ ਪ੍ਰਾਈਵੇਟ ਸੈਕਟਰ ਵਿੱਚ ਜਿਹੜਾ ਕਿ ਸੈਂਟਰ ਆਫ ਐਕਸਲੈਂਸ ਹੈ।
ਦੋਸਤੋ, ਤੁਸੀਂ Rozana Spokesman ਦੇਖ ਰਹੇ ਹੋ ਤੇ ਮੈਂ ਸ਼ੈਸ਼ਵ ਨਾਗਰਾ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ। ਅੱਜ ਅਸੀਂ ਫੋਰਟਿਸ ਹਸਪੀਟਲ ਪਹੁੰਚੇ ਹਾਂ ਇਹ ਜਾਣਨ ਦੇ ਲਈ ਕਿ ਜਿਹੜੇ ਅੱਜ ਕੱਲ ਦਿਲ ਦੇ ਰੋਗ ਹੋ ਰਹੇ ਨੇ, ਉਹਨਾਂ ਦਾ ਕਿਹੜੇ-ਕਿਹੜੇ ਤਰੀਕਿਆਂ ਦੇ ਨਾਲ ਇਲਾਜ ਕੀਤਾ ਜਾ ਸਕਦਾ ਤੇ ਉਹਨਾਂ ਰੋਗਾਂ ਤੋਂ ਕਿਵੇਂ ਬਚਿਆ ਜਾ ਸਕਦਾ। ਤੇ ਇਸ ਤੇ ਗੱਲਬਾਤ ਕਰਨ ਦੇ ਲਈ ਅੱਜ ਮੇਰੇ ਨਾਲ ਫੋਰਟਿਸ ਹਸਪੀਟਲ ਦੇ ਜਿਹੜੇ ਕਾਰਡੀਓਲੋਜੀ ਡਿਪਾਰਟਮੈਂਟ ਦੇ ਡਾਇਰੈਕਟਰ ਅਤੇ ਹੈੱਡ ਆਰ ਕੇ ਜਸਵਾਲ ਜੀ ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
ਨਮਸਕਾਰ।
ਹਾਂ ਸਰ, ਅੱਜ ਕੱਲ੍ਹ ਦੇਖਿਆ ਜਾਂਦਾ ਕਿ ਜਿਹੜਾ ਹਾਰਟ ਦੇ ਰਿਲੇਟਡ ਬਿਮਾਰੀਆਂ ਨੇਗੀਆਂ, ਉਹਨਾਂ ਦਾ ਇਲਾਜ ਬਿਨਾਂ ਚੀਰ ਫਾੜ ਤੋਂ ਜਾਂ ਕਹਿ ਸਕਦੇ ਹਾਂ ਆਪਾਂ ਲੇਜ਼ਰ ਟੈਕਨੋਲੋਜੀ ਦੇ ਨਾਲ, ਦੂਰਬੀਨ ਦੇ ਨਾਲ ਜਾਂ ਹੋਰ ਤਰੀਕਿਆਂ ਦੇ ਨਾਲ ਕੀਤਾ ਜਾਂਦਾ ਹੈ। ਇਹ ਚੀਜ਼ ਕਦੋਂ ਤੋਂ ਇੰਟਰੋਡਿਊਸ ਹੋਈ ਹੈ ਜਾਂ ਮੈਂ ਕਹਿ ਸਕਦਾ ਕਿ ਤੁਸੀਂ ਇਸ ਚੀਜ਼ ਦੀ ਪ੍ਰੈਕਟਿਸ ਕਦੋਂ ਤੋਂ ਕਰ ਰਹੇ ਹੋ?
ਇਹਨੂੰ ਇੰਟਰਵੈਂਸ਼ਨਲ ਕਾਰਡੀਓਲੋਜੀ ਕਹਿੰਦੇ ਨੇ।
ਹੂੰ
ਇੰਟਰਵੈਂਸ਼ਨਲ ਕਾਰਡੀਓਲੋਜੀ ਦਾ ਮਤਲਬ ਹੈ ਕਿ ਜਿਵੇਂ ਆਪਾਂ ਬਾਈਪਾਸ ਵਿੱਚ ਦੇਖਦੇ ਹਾਂ ਕਿ ਪੂਰੀ ਛਾਤੀ ਫਾੜ ਕੇ ਜਿਹੜਾ ਹੈ, ਉਸ ਤੋਂ ਬਾਅਦ ਹਾਰਟ ਨੂੰ ਐਕਸਪੋਜ਼ ਕਰਕੇ ਉਹਦੇ ਤੇ ਆਪਰੇਟ ਕੀਤਾ ਜਾਂਦਾ ਹੈ।
ਹੂੰ ਬਿਲਕੁਲ ਹੂੰ
ਸੋ ਨੈਚੁਰਲੀ ਜਦੋਂ ਇੰਨਾ ਵੱਡਾ ਰਿਸਕ ਹੈ, ਆਪਰੇਸ਼ਨ ਹੈ, ਉਨਾ ਹੀ ਜ਼ਿਆਦਾ ਰਿਸਕ ਦੇ ਵਿੱਚ ਹੁੰਦਾ ਹੈ।
ਹੂੰ ਹੂੰ
ਈਵਨ ਡੈਥ ਦਾ ਰਿਸਕ ਹੁੰਦਾ ਹੈ, ਸਟ੍ਰੋਕ ਦਾ ਰਿਸਕ ਹੁੰਦਾ ਹੈ, ਹੈ ਨਾ?
ਹੂੰ
ਸੋ ਇਹਨਾਂ ਸਾਰੀ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਹਾਰਟ ਦੇ ਟਰੀਟਮੈਂਟ ਵਿੱਚ ਉੱਨੀ ਸੌ ਸਤੱਤਰ ਵਿੱਚ, ਸਤੱਤਰ ਚ ਪਹਿਲੀ ਵਾਰ ਐਂਜੀਓਪਲਾਸਟੀ ਜਿਹੜੀ ਹੈ, ਉਹ ਐਂਡਰੀਆਸ ਗਰੁੱਟਸ ਨੇ ਕੀਤੀ
ਹੂੰ ਉੱਨੀ ਸੌ ਸਤੱਤਰ। ਹੂੰ ਹੂੰ
ਤੁਹਾਡੇ ਸਵਿਟਜ਼ਰਲੈਂਡ ਵਿੱਚ, ਜਿਹਦੇ 'ਚ ਕੀ ਉਹਨਾਂ ਨੇ ਹਾਰਟ ਵਿੱਚ ਇੱਕ ਬਿਲਕੁਲ ਪਤਲੀ ਵਾਇਰ ਪਾ ਕੇ ਉਹਦੇ ਤੇ ਇੱਕ ਬਲੂਨ ਲਿਜਾ ਕੇ ਉਹ ਨਾੜੀ ਨੂੰ ਬਲੂਨ ਨਾਲ ਖੋਲ੍ਹਿਆ ਔਰ ਸਭ ਸਾਰੀ ਦੁਨੀਆ ਨੂੰ ਇਸ ਚੀਜ਼ ਦੀ ਹੈਰਾਨੀ ਹੋਈ ਕਿ ਐਕਚੁਅਲੀ ਉਹਦੇ ਨਾਲ ਨਾੜੀ ਚੱਲਣੀ ਸ਼ੁਰੂ ਹੋ ਗਈ।
ਹੂੰ ਹੂੰ ਖੋਲਿਆ। ਹੂੰ ਹੂੰ ਕਿ ਕਿੱਥੇ ਪਹਿਲਾਂ ਚੀਰ ਫਾੜ ਕਰਨੀ ਪੈਂਦੀ ਸੀ ਤੇ ਇੱਕ ਬਰੀਕ ਜਿਹੀ ਨਾਲੀ ਦੇ ਨਾਲ।
ਯੈਸ, ਹਾਂ ਹਾਂ ਤੇ ਇੱਥੋਂ ਸ਼ੁਰੂਆਤ ਹੋਈ ਇੰਟਰਵੈਂਸ਼ਨਲ ਕਾਰਡੀਓਲੋਜੀ ਦੀ।
ਹੂੰ ਹੂੰ
ਸ਼ੁਰੂ ਵਿੱਚ ਕਾਫੀ ਦਿੱਕਤਾਂ ਸੀਗੀਆਂ, ਕਿਉਂਕਿ ਇਕੱਲੇ ਬਲੂਨ ਨਾਲ ਕਰਨ ਨਾਲ ਕਈ ਵਾਰ ਔਨ ਟੇਬਲ ਹਾਰਟ ਅਟੈਕ ਹੋਣ ਦਾ ਰਿਸਕ ਹੁੰਦਾ ਸੀਗਾ।
ਹੂੰ ਹੂੰ
ਲੇਕਿਨ ਉੱਨੀ ਸੌ ਚੁਰਾਨਵੇਂ ਵਿੱਚ ਪਹਿਲੀ ਵਾਰ ਜਿਹੜੇ ਇਹ ਸਟੈਂਟ ਦੀ ਇਨੋਵੇਸ਼ਨ ਕੀਤੀ ਗਈ, ਜਿਹਦੇ ਨਾਲ ਕਿ ਅਗਰ ਬਲੂਨ ਨਾਲ ਖੋਲਣ ਤੇ ਨਾੜੀ ਫਟਦੀ ਹੈ ਜਾਂ ਉਹ ਉਹਦੇ 'ਚ ਬਲੌਕੇਜ ਆ ਜਾਂਦੀ ਹੈ, ਤੇ ਉਸ ਚੀਜ਼ ਨੂੰ ਯਾਨੀ ਕਲੈਪਸ ਕਰਦੀ ਹੈ ਨਾੜੀ, ਅਬਰਪਟ ਵੈਸਲ ਕਲੋਜ਼ਰ ਉਹਨੂੰ ਟੈਕਨੀਕਲ ਟਰਮਸ ਵਿੱਚ ਕਹਿੰਦੇ ਆ।
ਹੂੰ। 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 ਹੂੰ।
ਅਗਰ ਉਹ ਇਦਾਂ ਦਾ ਕੁਝ ਹੁੰਦਾ ਹੈ ਤਾਂ ਉਹਨੂੰ ਇੱਕਦਮ ਬੇਲ ਆਊਟ ਸਟੈਂਟਿੰਗ ਕਰਕੇ, ਬੇਲ ਆਊਟ ਮੀਨਸ ਮੁਸੀਬਤ ਚੋਂ ਕੱਢਣ ਲਈ ਮਰੀਜ਼ ਨੂੰ, ਤੇ ਉਹ ਸਟੈਂਟ ਪਾ ਦਿੰਦੇ ਸੀਗੇ।
ਹੂੰ। ਹੂੰ।
ਇਹ ਚੀਜ਼ਾਂ ਜਿਹੜੀਆਂ ਉੱਨੀ ਸੌ ਚੁਰਾਨਵੇਂ ਵਿੱਚ ਸਟਾਰਟ ਹੋਈਆਂ ਐਂਡ ਮੈਂ ਫੋਰਚੂਨੇਟ ਹੈ ਕਿ ਮੈਂ ਉਸ ਟਾਈਮ ਤੋਂ ਹੀ ਇੰਟਰਵੈਂਸ਼ਨਲ ਕਾਰਡੀਓਲੋਜੀ ਨਾਲ ਜੁੜਿਆ ਹਾਂ ਔਰ ਲਗਭਗ ਮੈਂ ਉਸ ਤੋਂ ਬਾਅਦ ਅੱਜ ਤੱਕ ਅਗਰ ਮੈਂ ਕਹਾਂ ਕਿ ਤੀਹ ਹਜ਼ਾਰ ਤੋਂ ਜ਼ਿਆਦਾ ਸਟੈਂਟ ਪਾਇਆ ਤਾਂ ਉਹ ਵੀ ਉਹ ਵੀ ਇੱਕ ਅੰਡਰ ਐਸਟੀਮੇਸ਼ਨ ਹੋਏਗੀ।
ਜੁੜਿਆ ਹੂੰ। ਤੀਹ ਹਜ਼ਾਰ। ਹੂੰ।
ਔਰ ਇਸ ਫੀਲਡ ਵਿੱਚ ਰਾਈਟ ਫਰੋਮ ਇਹ ਕਹਿ ਲਓ ਕਿ ਐਂਜੀਓਪਲਾਸਟੀ ਦਾ ਜਨਮ ਜਿਹੜਾ ਹੋਇਆ ਸੀਗਾ, ਉਸ ਟਾਈਮ ਮੈਂ ਪੀਜੀਆਈ ਚੰਡੀਗੜ੍ਹ 'ਚ ਸੀਗਾ ਉੱਨੀ ਸੌ ਚੁਰਾਨਵੇਂ 'ਚ ਔਰ ਉਸ ਟਾਈਮ ਤੋਂ ਸੀ ਚੇਂਜ ਆਇਆ ਹੈ, ਕੰਪਲੀਟ ਰੈਵੋਲਿਊਸ਼ਨ ਹੋ ਗਈ ਹੈ ਇਸ ਟ੍ਰੀਟਮੈਂਟ ਵਿੱਚ ਔਰ ਹੁਣ ਸਾਡੇ ਕੋਲ ਐਸੀ ਐਡਵਾਂਸ ਥੈਰੇਪੀ ਆਪਸ਼ਨਸ ਮੌਜੂਦ ਹਨ ਜਿਨ੍ਹਾਂ ਨਾਲ ਅਸੀਂ ਮੁਸ਼ਕਲ ਤੋਂ ਮੁਸ਼ਕਲ ਜਿਹੜੀ ਬਲੋਕੇਜਿਸ ਹੈ ਉਹਨਾਂ ਨੂੰ ਵੀ ਖੋਲ ਸਕਦੇ ਹਾਂ।
ਹੂੰ। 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 ਹੂੰ।
ਔਰ ਟਾਈਮ ਦੇ ਨਾਲ ਫਰਕ ਇਹ ਪੈ ਰਿਹਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਮਰੀਜ਼ ਜਿਹੜੇ ਆ ਬਿਨਾਂ ਚੀਰ ਫਾੜ ਤੋਂ ਉਹਨਾਂ ਦਾ ਅਸੀਂ ਇਲਾਜ ਕਰ ਸਕਦੇ।
ਹੂੰ।
ਈਵਨ ਵੈਲਵ ਵਿੱਚ ਵੀ ਅੱਜਕੱਲ੍ਹ ਅਸੀਂ ਵੈਲਵ ਜਿਹੜਾ ਜਿਵੇਂ ਸਟੈਂਟ ਪਾਈਦਾ, ਉਹਦਾ ਲੱਤ ਰਸਤੇ ਪਾ ਕੇ ਤਾਰ ਉਹਦੇ ਤੇ ਵੈਲਵ ਲਿਜਾ ਕੇ ਪੁਰਾਣੇ ਵੈਲਵ ਨੂੰ ਖੋਲ ਕੇ ਬਲੂਨ ਨਾਲ ਉੱਤੇ ਨਵਾਂ ਵੈਲਵ ਫਿੱਟ ਕਰ ਦਿੰਦੇ।
ਹੂੰ। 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 ਸਰ, ਇੱਕ ਟਰਮ ਇਹਦੇ ਵਿੱਚ ਅ, ਮੈਂ ਸਾਡੇ ਦਰਸ਼ਕਾਂ ਨੂੰ ਵੀ ਜ਼ਰੂਰ ਦੱਸਿਓ, ਕੈਥ ਲੈਬ ਜਿਹਨੂੰ ਕਿਹਾ ਜਾਂਦਾ ਹੈ, ਉਹ ਕੀ ਚੀਜ਼ ਹੈ? ਇਹ ਕਦੋਂ ਕੁ ਤੋਂ ਅ, ਜਿਹੜੀ ਇਸ ਦਾ ਅ, ਮਤਲਬ ਅ, ਮੈਂ ਕਹਿ ਸਕਦਾ ਕਿ ਇਹ ਅ, ਸ਼ਬਦ ਕਦੋਂ ਕੁ ਤੋਂ ਆਇਆ ਜਾਂ ਇਹ ਕੀ ਚੀਜ਼ ਕੀ ਹੈ ਕੈਥ ਲੈਬ?
ਕੈਥ ਲੈਬ ਇੱਕ ਆਪਰੇਟਿੰਗ ਟੇਬਲ ਹੈ ਜਿਹਦੇ 'ਚ ਰੇਡੀਏਸ਼ਨ ਰੇਡੀਓਗ੍ਰਾਫਿਕਲੀ ਅਸੀਂ ਅੰਦਰ ਦੀ ਨਾੜੀਆਂ ਨੂੰ ਚੈੱਕ ਕਰਕੇ ਕਰਦੇ ਹਾਂ।
ਹੂੰ। ਹੂੰ।
ਜਾਂ ਇਹ ਕਹਿ ਲਓ ਜੇ ਇੱਕ ਤਰੀਕੇ ਨਾਲ ਇੰਟਰਵੈਂਸ਼ਨਲ ਕਾਰਡੀਓਲੋਜਿਸਟ ਦਾ ਜਿਹੜਾ ਆਪਰੇਟਿੰਗ ਟੇਬਲ ਹੈ, ਉਹਨੂੰ ਕੈਥ ਲੈਬ ਕਹਿੰਦੇ ਆ।
ਉਹਨੂੰ ਕੈਥ ਲੈਬ ਕਹਿੰਦੇ।
ਉਹਨੂੰ ਕੈਥ ਲੈਬ ਕਹਿੰਦੇ ਆ। ਔਰ ਕਾਫੀ ਸਾਲਾਂ ਤੋਂ ਜਦੋਂ ਤੋਂ ਐਂਜੀਓਗ੍ਰਾਫੀ ਹੋਈ ਹੈ, ਉਦੋਂ ਤੋਂ ਇਹ ਕੈਥ ਲੈਬ ਸੀਗੀ, ਲੇਕਿਨ ਐਂਜੀਓਪਲਾਸਟੀ ਤੋਂ ਬਾਅਦ ਕੈਥ ਲੈਬ ਵਿੱਚ ਵੀ ਬਹੁਤ ਜ਼ਿਆਦਾ ਇੰਪਰੂਵਮੈਂਟਸ ਆਈਆਂ ਜਿਹੜੀਆਂ ਕਿ ਇਹਨਾਂ ਗੈਜਟਸ ਨਾਲ ਮੈਚ ਕਰ ਪਾਏ ਉਹਦੀ ਜਿਹੜੀ ਹੈ ਕੁਆਲਿਟੀ।
ਹੂੰ। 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 ਹੂੰ।
ਉਸ ਕਰਕੇ ਹੁਣ ਡਿਜੀਟਾਈਜ਼ਡ ਇਮੇਜਿਸ ਬਿਲਕੁਲ ਕੈਥ ਲੈਬਸ ਵਿੱਚ ਆਉਂਦੀਆਂ, ਹਾਈ ਐਂਡ ਕੈਥ ਲੈਬਸ ਜਿਹੜੀਆਂ ਅਸੀਂ ਆਪਣੇ ਹਸਪੀਟਲਸ ਵਿੱਚ, ਕਾਰਪੋਰੇਟ ਹਸਪੀਟਲਸ 'ਚ ਲਗਾਉਂਦੇ ਹਾਂ।
ਹੂੰ। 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 ਅੱਛਾ ਸਰ, ਇਸ ਤੋਂ ਇਲਾਵਾ ਜੇ ਮੈਂ ਕੈਥ ਲੈਬ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਕੀ ਨਵੀਂ ਇਨੋਵੇਸ਼ਨਸ ਦੀ ਗੱਲ ਕਰਾਂ, ਕੀ ਇਹਦੇ ਵਿੱਚ ਰੈਵੋਲੂਸ਼ਨ ਦੀ ਜੇ ਮੈਂ ਗੱਲ ਕਰਾਂ, ਚੇਂਜਸ ਕੀ ਆਏ ਨੇ ਤੁਹਾਡੇ ਦੇਖਦੇ ਦੇਖਦੇ?
ਦੇਖੋ, ਇੱਦਾਂ ਹੈ ਕਿ ਜਦੋਂ ਉੱਨੀ ਸੌ ਚੁਰਾਨਵੇਂ ਵਿੱਚ ਅਸੀਂ ਐਂਜੀਓਪਲਾਸਟੀ ਕਰਦੇ ਸੀਗੇ, ਉਦੋਂ ਠੀਕ ਸਹੀ ਜਗ੍ਹਾ ਤੇ ਜਾ ਕੇ ਅਸੀਂ ਸਟੈਂਟ ਲਗਾ ਕੇ ਅਗਰ ਵਾਪਸ ਆ ਜਾਂਦੇ ਸੀਗੇ ਤਾਂ ਉਹਨੂੰ ਸਕਸੈਸਫੁਲ ਐਂਜੀਓਪਲਾਸਟੀ ਕਿਹਾ ਜਾਂਦਾ ਸੀਗਾ।
ਹੂੰ। ਹੂੰ।
ਲੇਕਿਨ ਅੱਜ ਤੀਹ ਸਾਲ ਬਾਅਦ ਡੈਫੀਨੇਸ਼ਨ ਸਕਸੈਸਫੁਲ ਐਂਜੀਓਪਲਾਸਟੀ ਦੀ ਹੈਗੀ ਹੈ ਪ੍ਰੀਸੀਜ਼ਨ ਐਂਜੀਓਪਲਾਸਟੀ, ਕਿ ਜਿਹਦੇ 'ਚ ਰੱਤੀ ਭਰ ਵੀ ਕੋਈ ਕਮੀ ਨਾ ਰਵੇ।
ਹੂੰ ਹੂੰ ਹੂੰ
ਔਰ ਅਗਰ ਅਸੀਂ ਦੇਖੀਏ ਤੇ ਕੈਥ ਲੈਬ ਵਿੱਚ ਟੂ ਡਾਈਮੈਂਸ਼ਨਲ ਜਿਹੜੀਆਂ ਬਲੈਕ ਐਂਡ ਵਾਈਟ ਇਮੇਜਿਸ ਆਉਂਦੀਆਂ, ਜਿਹੜੀਆਂ ਕਿ ਹਰ ਚੀਜ਼ ਸਾਨੂੰ ਨਹੀਂ ਦਿਖਾ ਸਕਦੀਆਂ।
ਹੂੰ ਹੂੰ
ਇਸੇ ਕਰਕੇ ਓਵਰ ਪੀਰੀਅਡ ਆਫ ਟਾਈਮ ਇੰਨੀ ਇਨੋਵੇਸ਼ਨਸ ਆਈਆਂ, ਜਿਹਦੇ ਬਾਰੇ ਕਿ ਅਸ- ਅਸੀਂ ਗੱਲ ਕਰਾਂਗੇ।
ਹੂੰ
ਔਰ ਫੋਰਚੂਨੇਟਲੀ ਸਾਡੀ ਐਫਰਟਸ ਰਹੀਆਂ ਸ਼ੁਰੂ ਤੋਂ ਕਿ ਲੇਟੈਸਟ ਵਰਲਡ ਦੀ ਟੈਕਨੋਲੋਜੀ ਜਿਹੜੀ ਹੈ ਫੋਰਟਿਸ ਹਸਪੀਟਲ ਮੋਹਾਲੀ ਵਿੱਚ ਅਸੀਂ ਲੋਕਾਂ ਨੂੰ ਮੁਹੱਈਆ ਕਰਾਈਏ।
ਹੂੰ ਹੂੰ
ਤੇ ਤੁਸੀਂ ਇਸ ਚੀਜ਼ ਨੂੰ ਦੇਖ ਕੇ ਹੈਰਾਨ ਹੋਵੋਗੇ ਕਿ ਐਸੀ ਕੋਈ ਵੀ ਟੈਕਨੋਲੋਜੀ ਨਹੀਂ ਹੈ ਜਿਹੜੀ ਕਿ ਫੋਰਟਿਸ ਹਸਪੀਟਲ ਮੋਹਾਲੀ ਜਿਸ ਟਾਈਮ ਸਾਡੇ ਕੋਲ ਨਹੀਂ ਹੈਗੀ, ਜਿਹੜੀ ਕਿ ਵਰਲਡ ਦੇ ਕਿਸੇ ਵੀ ਟੌਪ ਹਸਪੀਟਲ ਵਿੱਚ ਹੈਗੀ ਹੈ।
ਹੂੰ ਹੂੰ
ਔਰ ਵਰਲਡ ਵਿੱਚ ਹਾਰਡਲੀ ਪੰਜ ਪਰਸੈਂਟ ਐਸੇ ਹਸਪੀਟਲ ਹੈ ਜਿਹੜੇ ਕਿ ਫੁੱਲੀ ਇਕਵਿਪਡ ਹੁੰਦੇ ਆ।
ਹੂੰ
ਔਰ ਇਹ ਟੈਕਨੋਲੋਜੀਜ਼ ਹੈਗੀਆਂ, ਜਿਵੇਂ ਅਗਰ ਤੁਹਾਨੂੰ ਐਂਜੀਓਗ੍ਰਾਫੀ 'ਚ ਕਿਤੇ ਡਾਊਟ ਪੈਂਦਾ ਕਿ ਕੋਈ ਕਲੌਟ ਪਿਆ ਅੰਦਰ ਜਿਹੜਾ ਕਲੀਅਰ ਨਹੀਂ ਹੋ ਰਿਹਾ, ਜਾਂ ਕਿਤੋਂ ਲੱਗ ਰਿਹਾ ਹਲਕੀ ਜਿਹੀ ਨਾੜੀ ਫਟੀ ਹੈ, ਜਿਹੜਾ ਕਿ ਬਾਅਦ ਵਿੱਚ ਸਾਨੂੰ ਦਿੱਕਤ ਕੀਤੀ ਜ- ਕਰ ਸਕਦੀ ਹੈ, ਯਾਨੀ ਕਿ ਸੀਸੀਯੂ ਸ਼ਿਫਟ ਕਰਨ ਤੋਂ ਬਾਅਦ ਉਹ ਟੀਅਰ ਵੱਧ ਗਿਆ ਔਰ ਅਚਾਨਕ ਦਿੱਕਤ ਆ ਗਈ ਪੇਸ਼ੈਂਟ ਨੂੰ, ਉਹਦਾ ਥੋੜਾ ਵੀ ਸ਼ੱਕ ਸਾਨੂੰ ਐਂਜੀਓਗ੍ਰਾਫੀ ਤੇ ਪੈ ਰਿਹਾ ਹੈ, ਤੇ ਅਸੀਂ ਅੱਜਕੱਲ ਡਿਜੀਟਲ ਇੰਟਰਾ ਕੋਰੋਨਰੀ ਕੈਮਰਾ ਪਾ ਕੇ ਆਪਟੀਕਲ ਕੋਹਰੈਂਸ ਟੋਮੋਗ੍ਰਾਫੀ ਨਾਲ ਕਲਰਡ ਡਿਜੀਟਲ ਇਮੇਜਿੰਗ ਕਰ ਲੈਂਦੇ ਆ, ਜਿਹਦੇ 'ਚ ਕਿ ਫ੍ਰੈਕਸ਼ਨ ਆਫ ਮਿਲੀਮੀਟਰ ਤੱਕ ਦੀ ਕਲੈਰਿਟੀ ਸਾਨੂੰ ਹੁੰਦੀ ਹੈ।
ਹੂੰ। ਹੂੰ ਬਿਲਕੁਲ
ਔਰ ਉਹਦੇ 'ਚ ਜੋ ਵੀ ਕੋਈ ਕਮੀ ਮਿਲੀ ਜਾਏ, ਉਹਨੂੰ ਅਸੀਂ ਪੂਰੀ ਕਰਦੇ ਹਾਂ।
ਸਰ, ਇਸ ਤੋਂ ਇਲਾਵਾ ਜੇ ਇੰਪੈਕਟ, ਅੱਛਾ ਜੀ ਜੀ
ਇਸ ਤੋਂ ਇਲਾਵਾ ਇਹ ਇੱਕ ਸਿਰਫ ਟੈਕਨੋਲੋਜੀ ਜਿਵੇਂ ਦੱਸੀ ਹੈ।
ਹੂੰ
ਇਸ ਤੋਂ ਇਲਾਵਾ ਜਿਵੇਂ ਫ੍ਰੈਕਸ਼ਨਲ ਫਲੋ ਰਿਜ਼ਰਵ ਹੈ, ਉਹ ਇੱਕ ਤਾਰ ਪਾ ਕੇ ਹਾਰਟ ਵੀ ਅਸੀਂ ਦੇਖ ਲੈਂਦੇ ਕਿ ਜਿਹੜਾ ਅੱਸੀ ਪਰਸੈਂਟ ਨੱਬੇ ਪਰਸੈਂਟ
ਹੂੰ
ਨਾੜੀ ਬਲੌਕ ਨਜ਼ਰ ਆ ਰਹੀ ਹੈ, ਉਹਦੇ ਵਿੱਚ ਐਕਚੁਅਲ ਬਲੌਕ ਅੰਦਰੋਂ ਕਿੰਨਾ ਹੈਗਾ।
ਹੂੰ।
ਉਹਦੇ ਅਸੀਂ ਪ੍ਰੈਸ਼ਰ ਗ੍ਰੇਡੀਐਂਟ ਦੇਖ ਕੇ ਉਹਦੇ ਨਾਲ ਕੈਲਕੂਲੇਟ ਕਰਕੇ ਪਰਸੈਂਟੇਜ ਕੱਢ ਲੈਂਦੇ ਆ ਕਿ ਅਗਰ ਐਫ ਐਫ ਆਰ ਪੁਆਇੰਟ ਅੱਠ ਜ਼ੀਰੋ ਤੋਂ ਘੱਟ ਹੈ ਤੇ ਉਸ ਪੇਸ਼ੈਂਟ ਨੂੰ ਸਟੈਂਟ ਲਗਾਉਣ ਦਾ ਫਾਇਦਾ ਹੋਏਗਾ, ਡੈਫੀਨੇਟ ਫਾਇਦਾ ਹੋਏਗਾ।
ਹੂੰ ਹੂੰ ਹੂੰ।
ਔਰ ਭਾਵੇਂ ਨਜ਼ਰ ਆਉਣ ਵਿੱਚ ਤੁਹਾਨੂੰ ਬਲੌਕ ਨੱਬੇ ਪਰਸੈਂਟ ਵੀ ਲੱਗ ਰਹੀ ਹੈ, ਲੇਕਿਨ ਅਗਰ ਐਫ ਐਫ ਆਰ ਪੁਆਇੰਟ ਅੱਠ ਜ਼ੀਰੋ ਤੋਂ ਜ਼ਿਆਦਾ ਹੈ ਤੇ ਸਟੈਂਟ ਲਗਾਉਣ ਦਾ ਉਲਟਾ ਨੁਕਸਾਨ ਹੋ ਸਕਦਾ ਹੈ।
ਹੂੰ ਬਿਲਕੁਲ ਹੂੰ
ਸੋ ਅਸੀਂ ਬਿਲਕੁਲ ਆਬਜੈਕਟਿਵ ਨਹੀਂ, ਸਬਜੈਕਟਿਵ ਨਹੀਂ ਰਹਿ ਗਏ ਹੁਣ ਕਿ ਨੱਬੇ ਪਰਸੈਂਟ ਹੈ ਜੀ, ਇਹਦੇ ਚ ਸਟੈਂਟ ਲੱਗਣਾ ਹੈ।
ਹੂੰ ਹੂੰ
ਇਸ ਮਰੀਜ਼ ਨੂੰ ਨੱਬੇ ਪਰਸੈਂਟ ਜਿਹਦੀ ਨਾੜੀ ਬਲੌਕ ਹੈ, ਇਹਨੂੰ ਸਟੈਂਟ ਦਾ ਫਾਇਦਾ ਹੋਊਗਾ ਕਿ ਨੁਕਸਾਨ ਹੋਊਗਾ, ਉੱਥੋਂ ਤੱਕ ਪਹੁੰਚ ਚੁੱਕੀ ਹੈ ਟੈਕਨੋਲੋਜੀ, ਜਿਹਨੂੰ ਫ੍ਰੈਕਸ਼ਨਲ ਫਲੋ ਰਿਜ਼ਰਵ ਅਸੀਂ ਕਹਿੰਦੇ ਹਾਂ।
ਇੱਥੇ ਤੱਕ ਪਹੁੰਚ ਚੁੱਕੀ ਹੈ। ਕਿ ਇਹ ਜਿਹੜੀ ਇੰਪੈਲਾ ਹੈ, ਉਹ ਕਿੰਨਾ ਕੁ ਜਿਹੜਾ ਜੀ।
ਪਹਿਲਾਂ ਤੇ ਅਸੀਂ ਬਾਅਦ ਚ ਆਵਾਂਗੇ, ਹਜੇ ਕਾਫੀ ਟੈਕਨੋਲੋਜੀਜ਼ ਹੋਰ ਬਹੁਤ ਕੁਝ ਪਿਆ।
ਇਸ ਤੋਂ ਹੋਰ ਵੀ ਹੈ। ਹੂੰ।
ਤੀਸਰੀ ਸਭ ਤੋਂ ਵੱਡੀ ਟੈਕਨੋਲੋਜੀ ਹੈ ਜਿਹੜੀ ਕਿ ਹਿੰਦੁਸਤਾਨ ਦੇ ਮਰੀਜ਼ਾਂ ਲਈ ਬਹੁਤ ਹੀ ਹੈਲਪਫੁਲ ਹੈ।
ਹੂੰ।
ਹਿੰਦੁਸਤਾਨ ਵਿੱਚ ਲਗਭਗ ਵੀਹ ਤੋਂ ਪੱਚੀ ਪਰਸੈਂਟ ਪੇਸ਼ੈਂਟਸ ਜਿਹੜੇ ਆ, ਕਿਉਂਕਿ ਡਾਇਬੀਟੀਜ਼ ਸਾਡੇ ਕੰਟਰੀ 'ਚ ਬਹੁਤ ਜ਼ਿਆਦਾ ਹੈ, ਇਹਨਾਂ ਦੀ ਨਾੜੀਆਂ ਵਿੱਚ ਹੈਵੀ ਕੈਲਸੀਫਿਕੇਸ਼ਨ ਹੁੰਦੀ ਹੈ, ਕੈਲਸ਼ੀਅਮ ਜੰਮਿਆ ਹੁੰਦੇ, ਪੱਥਰ ਵਰਗੀਆਂ ਨਾੜੀਆਂ ਹੁੰਦੀਆਂ, ਉਹ ਨਾਰਮਲ ਬੈਲੂਨ ਨਾਲ ਨਹੀਂ ਖੁੱਲਦੀਆਂ।
ਹੂੰ ਹੂੰ ਹੂੰ।
ਔਰ ਆਮ ਤੌਰ ਤੇ ਤੁਸੀਂ ਸੁਣਿਆ ਹੋਣਾ ਕਿ ਜੀ ਪੇਸ਼ੈਂਟ ਟੇਬਲ ਤੇ ਸਿਕ ਹੋ ਗਿਆ, ਪੇਸ਼ੈਂਟ ਮਰ ਵੀ ਗਿਆ ਟੇਬਲ ਤੇ, ਕਈ ਵਾਰ ਐਂਜੀਓਪਲਾਸਟੀ ਕਰਦੇ ਜਾਂ ਐਮਰਜੈਂਸੀ ਬਾਈਪਾਸ ਦੀ ਲੋੜ ਪੈ ਗਈ।
ਹੂੰ।
ਉਹ ਤਦੇ ਹੁੰਦਾ ਜਦੋਂ ਉਸ ਕੈਲਸ਼ੀਅਮ ਨੂੰ ਅਸੀਂ ਚੰਗੀ ਤਰ੍ਹਾਂ ਡਿਸੋਲਵ ਕੀਤੇ ਬਿਨਾਂ ਉਹਦੇ ਸਟੈਂਟ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਉਹ ਸਟੈ ਜਿੱਥੇ ਕੈਲਸ਼ੀਅਮ, ਉੱਥੇ ਪੱਥਰ ਵਰਗੀ ਨਾੜੀ ਹੈ, ਉੱਥੇ ਅਸੀਂ ਬਲੂਨ ਫੁਲਾਇਆ, ਜ਼ਿਆਦਾ ਜ਼ੋਰ ਦਾ ਫੁਲਾਤਾ, ਆਸ-ਪਾਸ ਦਾ ਜਿਹੜਾ ਏਰੀਆ ਉੱਥੋਂ ਨਾੜੀ ਫਟ ਜਾਏਗੀ।
ਹੂੰ
ਸੋ ਉਹਨੂੰ ਜਿਹੜਾ ਹੈ ਠੀਕ ਕਰਨ ਲਈ ਸਾਡੇ ਕੋਲ ਜੋ ਟੈਕਨੋਲੋਜੀ ਹੈ, ਉਹ ਹੈ ਰੋਟਾਬਲੇਸ਼ਨ।
ਰੋਟਾ
ਰੋਟਾਬਲੇਸ਼ਨ ਇੱਕ ਐਸੀ ਮਸ਼ੀਨ ਹੈ, ਡਾਇਮੰਡ ਸਟੱਡਡ ਬਰ ਹੁੰਦਾ, ਜਿਵੇਂ ਤੁਹਾਡਾ ਡਰਿਲ ਹੁੰਦੀ ਹੈ, ਡਰਿਲ, ਕਿਉਂਕਿ ਡਾਇਮੰਡ ਸਭ ਤੋਂ ਸਟਰੋਂਗ ਮੈਟਲ ਹੈ, ਉਹਦੇ ਤੇ ਸਟੱਡਡ ਹੁੰਦਾ ਹੈ ਡਰਿਲ ਦੀ ਟਿਪ ਤੇ।
ਹੂੰ
ਉਹ ਇੱਕ ਲੱਖ ਚਾਲੀ ਹਜ਼ਾਰ ਆਰਪੀਐਮ ਤੋਂ ਲੈ ਕੇ ਦੋ ਲੱਖ ਚਾਲੀ ਹਜ਼ਾਰ ਆਰਪੀਐਮ ਦੀ ਤਰ੍ਹਾਂ ਵਾਇਰ ਤੇ ਰੋਟੇਟ ਕਰਕੇ ਕੈਲਸ਼ੀਅਮ ਨੂੰ ਕ੍ਰੈਕ ਕਰਦੀ ਹੈ।
ਹੂੰ
ਉਹਦੇ ਹੋਲ ਬਣਾ ਕੇ ਫਿਰ ਅਸੀਂ ਅੱਗੇ ਅਸੀਂ ਉਹਨੂੰ ਬੈਲੂਨ ਨਾਲ ਖੋਲਦੇ ਹਾਂ।
ਹੂੰ
ਇਹ ਰੋਟਾਬਲੇਸ਼ਨ ਜਿਹੜੀ ਹੈ, ਇਹ ਇਹਦੇ ਲਈ ਹਾਈ ਲੈਵਲ ਆਫ ਐਕਸਪਰਟਾਈਜ਼ ਦੀ ਲੋੜ ਹੈ। ਕਿਉਂ? ਕਿਉਂਕਿ ਇਹ ਇੱਕ ਵਾਇਰ, ਸਟੇਨਲੈਸ ਸਟੀਲ ਦੀ ਵਾਇਰ ਪਾਣੀ ਪੈਂਦੀ ਹੈ ਹਾਰਟ ਦੀ ਨਾੜੀ 'ਚ।
ਹੂੰ
ਤੇ ਇੰਨਾ ਕਲੀਅਰ ਹੋਣਾ ਚਾਹੀਦਾ ਕਿ ਉਹ ਨਾੜੀ ਕਿਤੇ ਕਿਤੇ ਵੀ ਨਾੜੀ ਨੂੰ ਨੁਕਸਾਨ ਨਾ ਕਰੇ, ਹਾਰਟ ਦੀ ਨਾੜੀ ਨੂੰ ਨੁਕਸਾਨ ਨਾ ਕਰੇ। ਔਰ ਰੋਟਾਬਲੇਸ਼ਨ ਵੀ ਇਦਾਂ ਲਿਜਾਣਾ ਹੁੰਦਾ ਕਿ ਬਰ ਕਿਤੇ ਅੰਦਰ ਜਾ ਕੇ ਕੈਲਸ਼ੀਅਮ 'ਚ ਫਸ ਗਈ ਤੇ ਔਨ ਟੇਬਲ ਕ੍ਰੈਸ਼ ਹੁੰਦਾ ਹੈ, ਤੇ ਇਹਦੇ ਬੜਾ ਹਾਈ ਪ੍ਰੀਸੀਜ਼ਨ ਲੈਵਲ ਚਾਹੀਦਾ ਹੁੰਦਾ। ਇਹੀ ਕਾਰਨ ਹੈ ਕਿ ਵਰਲਡ ਦੇ ਬੜੇ ਲਿਮਿਟਿਡ ਹਸਪੀਟਲ ਵਿੱਚ, ਇੱਕ ਦੋ ਪਰਸੈਂਟ ਹਸਪੀਟਲਸ ਵਿੱਚ ਰਾਊਂਡ ਦਾ ਕਲੋਕ ਰੋਟਾਬਲੇਸ਼ਨ ਕੀਤੀ ਜਾਂਦੀ ਹੈ।
ਹੂੰ
ਔਰ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਰੋਟਾਬਲੇਸ਼ਨ ਲਈ ਫੋਰਟਿਸ ਹਸਪੀਟਲ ਮੋਹਾਲੀ ਜਿਹੜਾ ਹੈ, ਉਹ ਇੱਕ Centre of Excellence Boston Scientific America ਨੇ ਡਿਕਲੇਅਰ ਕੀਤਾ ਹੈ।
ਹੂੰ ਹੂੰ
ਅਪਰ ਨਾਰਥ ਵਿੱਚ ਕੱਲਾ ਇਹ ਸੈਂਟਰ ਹੈ ਪ੍ਰਾਈਵੇਟ ਸੈਕਟਰ ਵਿੱਚ ਜਿਹੜਾ ਕਿ ਸੈਂਟਰ ਆਫ ਐਕਸਲੈਂਸ ਹੈ।
ਹੂੰ
ਔਰ ਮੈਂ ਇਹਨੂੰ ਇਹਦੇ ਇਹਦੇ ਇਹਦੀ ਟੈਕਨੀਕ ਨੂੰ ਮੈਨੂੰ ਉਹਨਾਂ ਨੇ ਸਰਟੀਫਾਈ ਕੀਤਾ ਹੈ ਕਾਰਡੀਓਲੋਜਿਸਟ ਨੂੰ ਟ੍ਰੇਨ ਕਰਨ ਲਈ, ਜਿਹਨੂੰ ਕੀ ਕਹਿੰਦੇ ਕਿ ਪ੍ਰੋਕਟਰ ਕੀਤਾ ਉਹਨਾਂ ਨੂੰ ਮੈਨ- ਮੈਨ- ਮੈਨੂੰ ਡਿਕਲੇਅਰ।
ਹੂੰ। ਪ੍ਰੋਕਟਰ
ਰੋਟਾਬਲੇਸ਼ਨ ਤੋਂ ਬਾਅਦ ਵੀ ਅਗਰ ਕੈਲਸ਼ੀਅਮ ਨਹੀਂ ਟੁੱਟ ਰਿਹਾ, ਤਾਂ ਉਹਦੇ ਲਈ ਸਾਡੇ ਕੋਲ ਇੰਟਰਾਵਾਸਕੂਲਰ ਲਿਥੋਟ੍ਰਿਪਸੀ ਹੈ।
ਹੂੰ
ਜਿਵੇਂ ਕਿਡਨੀ ਦੇ ਪੱਥਰ ਲਿਥੋਟ੍ਰਿਪਸੀ ਨਾਲ ਤੋੜਦੇ ਆ, ਉਹਦੀ ਬਹੁਤ ਰਿਫਾਈਨਡ ਫਾਰਮ ਵਿੱਚ ਅਸੀਂ ਹਾਰਟ ਦੇ ਅੰਦਰ ਪਾ ਕੇ ਉਹਨੂੰ ਕ੍ਰੈਕ ਕਰਕੇ ਕੈਲਸ਼ੀਅਮ ਨੂੰ, ਉਸ ਤੋਂ ਬਾਅਦ ਪ੍ਰੋਪਰ ਉਹਨੂੰ ਅਸੀਂ ਸਟੈਂਟ ਲਗਾਉਂਦੇ ਹਾਂ।
ਹੂੰ ਹੂੰ
ਸੋ ਇਹ ਸਾਰੀ ਟੈਕਨੀਕਸ ਜਿਹੜੀਆਂ ਹੈ, ਔਰ ਉਸ ਤੋਂ ਬਾਅਦ ਫਿਰ O C T ਕਰਕੇ ਅੰਦਰੋਂ ਦੇਖ ਲੈਂਦੇ ਹਾਂ ਕਿ ਕਿਤੇ ਕੋਈ ਕਮੀ ਤਾਂ ਨਹੀਂ ਰਹਿ ਗਈ।
ਹੂੰ
ਅਗਰ ਪ੍ਰੀਸਾਈਜ਼ ਪ੍ਰੀਸੀਜ਼ਨ ਐਂਜੀਓਪਲਾਸਟੀ ਹੈ ਤਾਂ ਕੰਪਲਿਕੇਸ਼ਨ ਰੇਟ ਵੀ ਨੀਅਰ ਜ਼ੀਰੋ ਹੈ ਔਰ ਲੌਂਗੇਵਿਟੀ ਆਫ ਜਿਹੜੀ ਹੈ ਪ੍ਰੋਸੀਜਰ, ਉਹ ਬਹੁਤ ਜ਼ਿਆਦਾ ਹੈ।
ਹੂੰ। ਜੀ
ਸੋ ਇਹ ਸਾਰੀ ਟੈਕਨੋਲੋਜੀਜ਼ ਨਾਲ ਅਸੀਂ ਜਿਹੜੀ ਹੈ ਇੱਕ ਪਰਫੈਕਟ ਐਂਜੀਓਪਲਾਸਟੀ ਕਰਦੇ ਹਾਂ।
ਹੂੰ
ਅਨਫੋਰਚੂਨੇਟਲੀ ਅੱਜਕੱਲ ਸਿਰਫ ਇਸ ਚੀਜ਼ ਤੇ ਪ੍ਰੈਸ਼ਰ ਹੈਗਾ ਕਿ ਕਿੰਨੇ ਚ ਐਂਜੀਓਪਲਾਸਟੀ ਕਰੋ, ਲੇਕਿਨ ਸੇਫਟੀ ਬਹੁਤ ਜ਼ਰੂਰੀ ਹੈ।
ਹੂੰ ਜ਼ਰੂਰੀ ਹੈ,
ਇਹ ਚੀਜ਼ਾਂ ਅਗਰ ਅਸੀਂ ਨਾ ਇਸਤੇਮਾਲ ਕਰੀਏ, ਤੁਸੀਂ ਇਹ ਦੇਖੋ ਕਿ ਸਭ ਤੋਂ ਸਸਤੀ ਕਾਰ ਨੈਨੋ ਸੀਗੀ, ਲੇਕਿਨ ਕਿਸੇ ਨੇ ਨਹੀਂ ਖਰੀਦੀ ਕਿਉਂਕਿ ਲੋਕਾਂ ਨੂੰ ਨਜ਼ਰ ਆ ਰਿਹਾ ਸੀਗਾ ਕਿ this is This is coffin on road.
ਹੂੰ Safety ਨਹੀਂ ਹੈ। ਬਿਲਕੁਲ
ਬਟ ਅਨਫੋਰਚੂਨੇਟਲੀ ਨੌਲੇਜ ਨਾ ਹੋਣ ਕਰਕੇ ਅਸੀਂ ਹਰ ਐਂਜੀਓਪਲਾਸਟੀ ਨੂੰ ਬਰਾਬਰ ਸਮਝ ਲੈਂਦੇ ਹਾਂ ਔਰ ਜਿੱਥੇ ਅਸੀਂ ਜ਼ਬਰਦਸਤੀ ਐਂਜੀਓਪਲਾਸਟੀ ਕਰਨ ਦੀ ਕੋਸ਼ਿਸ਼ ਕਰੀਏ ਬਿਨਾਂ ਸੇਫਟੀ ਮੈਜਰਸ ਲਏ, ਉੱਥੇ ਰਿਸਕ ਹੋ ਸਕਦਾ।
ਹੂੰ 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 ਬਿਲਕੁਲ।
ਹਿਊਮਨ ਲਾਈਫ ਬਹੁਤ ਪ੍ਰੈਸ਼ੀਅਸ ਹੈ।
ਹੂੰ
ਇਸ ਕਰਕੇ ਪ੍ਰੋਪਰ ਉਸੇ ਸੈਂਟਰ 'ਚ ਜਾਣਾ ਚਾਹੀਦਾ ਸਾਨੂੰ ਜਿੱਥੇ ਸਾਰੇ ਫੁੱਲ ਇਕਵਿਪਡ ਹੈ, ਕਿ ਅੰਦਰ ਜਾ ਕੇ ਅਗਰ ਫਸ ਗਏ, ਉਦੋਂ ਫਿਰ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਅਗਰ ਤੁਹਾਡੇ ਕੋਲ ਬੈਕਅਪ ਐਡਵਾਂਸ ਥੈਰੇਪੀ ਆਪਸ਼ਨ ਨਹੀਂ ਹੈਗੀ।
ਹੂੰ ਨਹੀਂ ਹੈਗੀ। ਹੂੰ ਬਿਲਕੁਲ।
So play safe and that is my message, yes.
ਹੂੰ Sir, ਇੱਕ ਇੰਪੈਲਾ ਸ਼ਬਦ ਮੇਰੇ ਸੁਣਨ ਦੇ ਵਿੱਚ ਆਇਆ, ਇਹ ਇਹ ਕੀ ਚੀਜ਼ ਹੈ? ਇਹਦੇ ਬਾਰੇ ਵੀ ਜ਼ਰੂਰ ਦੱਸੋ।
ਇੰਪੈਲਾ ਇੱਕ ਕਿਸਮ ਦਾ ਛੋਟਾ ਇੱਕ ਆਰਟੀਫੀਸ਼ੀਅਲ ਹਾਰਟ ਹੈ, ਟੈਂਪਰੇਰੀ।
ਹੂੰ ਬਿਲਕੁਲ ਹਾਂ।
ਹਾਂ, ਟੈਂਪਰੇਰੀ।
ਹਾਂ
ਜਿੰਨੀ ਮੇਰੀ ਇਹ ਉਂਗਲੀ ਹੈ, ਇੰਨਾ ਵੱਡਾ ਹਾਰਟ ਹਾਰਟ ਹੈ।
ਹਾਂ।
ਬਹੁਤ ਵਾਰ ਹੁੰਦਾ ਕਿ ਮੈਸਿਵ ਹਾਰਟ ਅਟੈਕ ਹੋਇਆ, ਪੇਸ਼ੈਂਟ ਨੂੰ ਹਸਪੀਟਲ ਪਹੁੰਚਣ ਥੋੜੀ ਦੇਰ ਹੋ ਗਈ, ਉਨੀ ਦੇਰ ਵਿੱਚ ਹਾਰਟ ਦੇ ਮਸਲ ਜਿਹਨੂੰ ਕਿ ਬਲੱਡ ਸਪਲਾਈ ਨਹੀਂ ਮਿਲ ਰਹੀ, ਉਹਨੂੰ ਨਾ ਨਿਊਟ੍ਰੀਸ਼ਨ ਮਿਲ ਰਹੀ, ਨਾ ਆਕਸੀਜਨ ਮਿਲ ਰਹੀ, ਤਾਂ ਬੇਹੋਸ਼ ਹੋ ਗਿਆ ਉਹ ਹਿੱਸਾ।
ਹੂੰ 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 ਹੂੰ
ਔਰ ਅਗਰ ਉਹ ਹਾਰਟ ਦੇ ਮਸਲ ਦਾ ਵੱਡਾ ਹਿੱਸਾ ਬੇਹੋਸ਼ ਹੋ ਗਿਆ, ਜਿਹਨੂੰ ਅਸੀਂ ਸਟੰਡ ਮਾਇਓਕਾਰਡੀਅਮ ਕਹਿੰਦੇ ਆ, ਉਹਦੀ ਅਸੀਂ ਨਾੜੀ ਖੋਲ ਵੀ ਦਈਏ, ਉਹਨੂੰ ਦੋ ਤਿੰਨ ਦਿਨ ਲੱਗ ਜਾਂਦੇ ਆ ਹਾਰਟ ਦੇ ਫੰਕਸ਼ਨ ਨੂੰ ਵਾਪਸ ਆਉਂਦੇ।
ਹੂੰ ਹੂੰ ਵਾਪਸ ਆਉਣ। ਹੂੰ
ਹੁਣ ਹਾਰਟ ਦਾ ਫੰਕਸ਼ਨ ਕੀ ਹੈ? ਪੰਪ ਕਰਕੇ ਸਾਰੇ ਬਾਡੀ ਵਿੱਚ ਸਰਕੂਲੇਸ਼ਨ ਦੇਣਾ।
ਹੂੰ
ਉਹ ਨਹੀਂ ਕਰ ਪਾਉਂਦਾ ਤੇ ਪੇਸ਼ੈਂਟ ਦਾ ਬਲੱਡ ਪ੍ਰੈਸ਼ਰ ਲੋ ਹੋ ਜਾਂਦਾ, ਦਵਾਈਆਂ ਦੇ ਬਾਵਜੂਦ ਨਹੀਂ ਵੱਧਦਾ, ਉਹਨੂੰ ਕਾਰਡੀਓਜੈਨਿਕ ਸ਼ੌਕ ਕਹਿੰਦੇ ਆ।
ਹੂੰ
ਕਾਰਡੀਓਜੈਨਿਕ ਸ਼ੌਕ ਜਿਹੜੀ ਸਿਚੁਏਸ਼ਨ ਹੈ, ਇਹਦੀ ਬੜੀ ਹਾਈ ਮੋਰਟੈਲਿਟੀ ਹੈ।
ਹੂੰ ਹੂੰ
Majority of these patients, they die.
ਹੂੰ
ਔਰ ਐਂਜੀਓਪਲਾਸਟੀ ਤੋਂ ਬਾਅਦ ਵੀ ਅਗਰ ਇਮੀਡੀਏਟ ਰਿਕਵਰ ਨਾ ਕਰੇ ਤੇ ਉਹ ਪੇਸ਼ੈਂਟਸ ਵੀ ਨਾਰਮਲੀ ਬਚਦੇ ਨਹੀਂ ਹੈ। ਇਸੀ ਕਰਕੇ ਆਪਾਂ ਕਹਿੰਦੇ ਆ ਕਿ ਹਾਰਟ ਅਟੈਕ ਤੋਂ ਬਾਅਦ ਇਮੀਡੀਏਟਲੀ ਐਕਟ ਕਰੋ। ਗੋਲਡਨ ਆਵਰ ਜਿਹੜਾ ਹੈ, ਉਹ ਬਹੁਤ ਇੰਪੋਰਟੈਂਟ ਹੈ।
ਹੂੰ
ਪਹਿਲੇ ਇੱਕ ਦੋ ਘੰਟੇ ਵਿੱਚ ਅੱਸੀ ਪਰਸੈਂਟ ਡੈਮੇਜ ਹੋ ਜਾਂਦੀ ਹੈ। ਇਮੀਡੀਏਟਲੀ ਐਕਟ ਕਰੋ।
ਹੂੰ
ਲੇਕਿਨ ਅਗਰ ਪ੍ਰੋਪਰ ਐਂਜੀਓਪਲਾਸਟੀ ਟਾਈਮਲੀ ਕਰਨ ਤੋਂ ਬਾਅਦ ਵੀ ਹਾਰਟ ਰਿਕਵਰ ਹੋਣ 'ਚ ਟਾਈਮ ਲੱਗ ਰਿਹਾ ਹੈ, ਉਹ ਪੇਸ਼ੈਂਟਸ ਹੌਲੀ ਹੌਲੀ ਡਿਪ ਕਰ ਜਾਂਦੇ ਆ। ਉਹਨਾਂ ਦੇ ਲਿਵਰ, ਕਿਡਨੀ ਵਗੈਰਾ, ਬ੍ਰੇਨ, ਉਹਨਾਂ ਨੂੰ ਬਲੱਡ ਸਪਲਾਈ ਨਾ ਮਿਲਣ ਕਾਰਨ ਉਹ ਸਾਰੇ ਆਰਗਨ ਜਿਹੜੇ ਹੈ ਉਹ ਫੇਲ ਹੋ ਜਾਂਦੇ ਹੈ।
ਬਿਲਕੁਲ। ਹੂੰ ਹੂੰ
ਔਰ ਜਦੋਂ ਸਾਰੇ ਆਰਗਨ ਨਹੀਂ ਹੈ ਤੇ ਚਲਦੇ, ਤੇ ਚਾਰ ਪਹੀਏ ਹੈ ਜਿਹਦੇ ਤੇ ਇਨਸਾਨ ਦਾ ਸਰੀਰ ਚੱਲਦਾ ਹੈ, ਫੇਫੜੇ, ਹਾਰਟ, ਕਿਡਨੀ, ਲਿਵਰ, ਬ੍ਰੇਨ, ਪੰਜੋ ਜਦੋਂ ਚੱਲਣਗੇ ਤਦੇ ਪੇਸ਼ੈਂਟ ਚੱਲੇਗਾ।
ਹੂੰ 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 ਬਿਲਕੁਲ।
ਔਰ ਅਗਰ ਇਹ ਫੇਲ ਹੋ ਗਏ, ਇਹਨੂੰ ਬਲੱਡ ਸਪਲਾਈ ਨਹੀਂ ਮਿਲੀ, ਲਿਵਰ ਕਿਡਨੀ ਨੇ ਤੇ ਨਹੀਂ ਇਹ ਮੰਨਣਾ ਕਿ ਜੀ ਹਾਰਟ ਖਰਾਬ ਹੈ, ਇਸ ਕਰਕੇ ਮੈਨੂੰ ਨਹੀਂ ਬਲੱਡ ਮਿਲ ਰਿਹਾ। ਉਹਨਾਂ ਨੂੰ ਤਾਂ ਇਮੀਡੀਏਟਲੀ ਚਾਹੀਦਾ ਹੈ।
ਬਿਲਕੁਲ।
Get me? ਸੋ ਐਸੇ ਕੇਸਿਸ ਵੀ ਜਿਹੜੇ ਮੈਸਿਵ ਹਾਰਟ ਅਟੈਕ ਦੇ ਪੇਸ਼ੈਂਟਸ ਹੈ, ਇਹਨਾਂ ਵਿੱਚ ਅਗਰ ਐਂਜੀਓਪਲਾਸਟੀ ਤੋਂ ਬਾਅਦ ਸਾਨੂੰ ਲੱਗੇ ਕਿ ਇਹਨਾਂ ਦਾ ਬਲੱਡ ਪ੍ਰੈਸ਼ਰ ਪਿਕਅਪ ਨਹੀਂ ਕਰ ਰਿਹਾ, ਤੇ ਉਹਨਾਂ ਨੂੰ ਅਸੀਂ ਆਰਟੀਫੀਸ਼ੀਅਲ ਹਾਰਟ ਇੰਪੈਲਾ ਤੇ ਪਾ ਦਿੰਦੇ ਹਾਂ, ਜਿਹੜੀ ਕਿ ਰਾਊਂਡ ਦਾ ਕਲੌਕ ਚੌਵੀ ਇੰਟੂ ਸੱਤ ਸਾਡੇ ਕੋਲ ਇੱਥੇ ਅਵੇਲੇਬਲ ਹੁੰਦੀ ਹੈ ਇੰਪੈਲਾ।
ਹੂੰ ਹੂੰ ਹੂੰ
ਉਹ ਪਾ ਕੇ ਉਹ ਕਿਵੇਂ ਕੰਮ ਕਰਦਾ ਹੈ?
ਇੱਕ ਉਹਦਾ ਸਿਰਾ ਜਿਹੜਾ ਉਹ ਹਾਰਟ ਦੇ ਅੰਦਰ ਹੈ, ਦੂਸਰਾ ਸਿਰਾ ਉਹਦੀ ਮੇਨ ਨਾੜੀ ਪਾਈਪ ਵਿੱਚ ਹੈ, ਜਿਹੜਾ ਕਿ ਸਾਰੇ ਬਲੱਡ ਨੂੰ ਸਪਲਾਈ, ਸਾਰੇ ਸਰੀਰ ਨੂੰ ਸਪਲਾਈ ਦਿੰਦਾ ਹੈ, ਜਿਹਨੂੰ ਆਪਾਂ ਏਓਰਟਾ ਕਹਿੰਦੇ ਹਾਂ।
ਹੂੰ ਹੂੰ ਹੂੰ
ਸੋ ਇੱਕ ਟੁੱਲੂ ਪੰਪ ਦੀ ਤਰ੍ਹਾਂ ਇੱਥੋਂ ਬਲੱਡ ਇਹ ਪੰਪ ਕਰਦਾ ਔਰ ਸਿੱਧਾ ਹਾਰਟ ਦੇ ਕੰਮ ਦੀ ਬਜਾਏ ਇਹ ਪੰਪ ਹੀ ਕੰਮ ਕਰਕੇ ਬੋਡੀ ਦੀ ਸਰਕੂਲੇਸ਼ਨ ਕਰ ਦਿੰਦੀ ਹੈ।
ਅੱਗੇ ਬੋਡੀ। ਬਿਲਕੁਲ।
ਸੋ ਅਗਰ ਸਾਡਾ ਨੈਚੁਰਲ ਪੰਪ ਨਹੀਂ ਦੇਰ ਕੰਮ ਕਰ ਰਿਹਾ, ਤੇ ਉਸ ਟਾਈਮ ਅਸੀਂ ਉਨਾ ਟਾਈਮ ਜਿੰਨੀ ਦੇਰ ਸਾਡਾ ਆਪਣਾ ਪੰਪ ਰਿਕਵਰ ਨਹੀਂ ਕਰ ਰਿਹਾ, ਉਨੀ ਦੇਰ ਅਸੀਂ ਇੱਕ ਆਰਟੀਫੀਸ਼ੀਅਲ ਪੰਪ ਦੀ ਮਦਦ ਲੈ ਕੇ ਸਾਰੇ ਵਾਈਟਲ ਆਰਗਨਸ ਨੂੰ, ਸਾਰੇ ਸਰੀਰ ਨੂੰ ਬਲੱਡ ਦੇ ਪਾਉਂਦੇ ਹਾਂ, ਤਾਂ ਕਿ ਉਹਨਾਂ ਦੀ ਪਰਮਾਨੈਂਟ ਡੈਮੇਜ ਨਾ ਹੋਵੇ।
ਹੂੰ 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 ਹੂੰ
ਤੇ ਇਸ ਚੀਜ਼ ਨੂੰ ਆਪਾਂ ਇੰਪੈਲਾ ਕਹਿੰਦੇ ਆ। ਇੱਕ ਲੇਟੈਸਟ ਟੈਕਨੋਲੋਜੀ ਹੈ ਜਿਹੜੀ ਕਿ ਸਾਡੇ ਬਹੁਤ ਸਾਰੇ ਮਰੀਜ਼ਾਂ ਵਿੱਚ ਲਾਈਫ ਸੇਵਿੰਗ ਪ੍ਰੂਵ ਹੋਈ ਹੈ।
ਹੂੰ ਬਿਲਕੁਲ। ਅੱਛਾ ਸਰ, ਇਸ ਤੋਂ ਇਲਾਵਾ ਸਰ, ਲੇਜ਼ਰ ਜਿਹੜੀ ਐਂਜੀਓਪਲਾਸਟੀ, ਇਹ ਕੀ ਚੀਜ਼ ਹੈ?
ਲੇਜ਼ਰ ਜਿਹੜਾ ਹੈ, ਇੱਕ ਨਵੀਂ ਟੈਕਨੀਕ ਹੈਗੀ ਹੈ ਐਂਜੀਓਪਲਾਸਟੀ ਦੀ।
ਹੂੰ ਇਹ ਵੀ ਫੋਰਟਿਸ ਦੇ ਵਿੱਚ ਅ, ਉਪਲਬਧ ਹੈ?
ਬਿਲਕੁਲ, ਹਾਂ, ਬਿਲਕੁਲ ਹਾਂ। ਇਹ shortly we are getting it.
ਹੂੰ
ਇਹ ਜਿਹੜੀ ਹੈ ਲੇਜ਼ਰ ਬੀਮ ਨਾਲ ਇਹਦੇ ਚ ਅਸੀਂ ਜਿੱਦਾਂ ਹਾਰਟ ਅਟੈਕ ਵੇਲੇ ਕਲੌਟ ਹੈ, ਉਹਨੂੰ ਡਿਸੋਲਵ ਕਰ ਦਿੰਦੇ ਆ, ਕੈਲਸ਼ੀਅਮ ਨੂੰ ਇਹ ਲੇਜ਼ਰ ਜਿਹੜਾ ਮੈਲਟ ਕਰ ਦਿੰਦਾ ਹੈ।
ਹੂੰ
ਸਿਮਿਲਰਲੀ ਕਿਸੇ ਬੰਦੇ ਦੀ ਪੁਰਾਣਾ ਕਿਤੇ ਸਟੈਂਟ ਪਿਆ ਸੀ, ਉਹਦੇ ਅੰਦਰ ਸਾਰਾ ਸਕਾਰ ਬਣ ਗਿਆ, ਉਹ ਨਾਰਮਲ ਬਲੂਨਿੰਗ ਨਾਲ ਨਹੀਂ ਜਾਂਦਾ, ਅਸੀਂ ਲੇਜ਼ਰ ਨਾਲ ਉਹਨੂੰ ਕਲੀਨ ਕਰਕੇ ਉਸ ਤੋਂ ਬਾਅਦ ਉਹਨੂੰ ਰਿ- ਨਾੜੀ ਨੂੰ ਪੂਰੀ ਨੂੰ ਰਿਪੇਅਰ ਕਰ ਦਿੰਦੇ ਆ।
ਹੂੰ ਹੂੰ ਹੂੰ
ਸਿਮਿਲਰਲੀ ਹੰਡਰਡ ਪਰਸੈਂਟ ਬਲੌਕ ਵਿੱਚ ਲੇਜ਼ਰ ਦਾ ਬੜਾ ਰੋਲ ਹੈ।
ਹੂੰ
ਸੋ ਡੈਫੀਨੇਟ ਇੰਡੀਕੇਸ਼ਨਸ ਹੈ ਜਿੱਥੇ ਕਿ ਲੇਜ਼ਰ ਜਿਹੜਾ ਹੈ, ਖਾਸ ਕਰਕੇ ਹਾਰਟ ਅਟੈਕ ਵਾਲੇ ਉਹ ਮਰੀਜ਼ ਜਿਨ੍ਹਾਂ ਦੇ ਹਾਰਟ ਦੀ ਨਾੜੀ ਵਿੱਚ ਬਹੁਤ ਸਾਰਾ ਕਲੌਟ ਹੁੰਦਾ ਹੈ, ਉਹਨੂੰ ਅਸੀਂ ਲੇਜ਼ਰ ਨਾਲ ਕਲੀਨ ਕਰਕੇ ਵਰਚੁਅਲੀ ਇਵੈਪੋਰੇਟ ਕਰ ਜਾਂਦਾ ਉਹ ਲੇਜ਼ਰ ਦੀ ਬੀਮ ਦੇ ਥੱਲੇ ਹੈ ਨਾ, ਤੇ ਉਹਨੂੰ ਮੈਲਟ ਕਰਕੇ, ਇਵੈਪੋਰੇਟ ਕਰਕੇ ਉਸ ਤੋਂ ਬਾਅਦ ਸਟੈਂਟ ਲਾਉਂਦੇ ਆ ਤੇ ਫਿਰ ਉਹ ਪੇਸ਼ੈਂਟ ਜਿਹੜਾ ਰਿਕਵਰ ਕਰ ਜਾਂਦਾ।
ਹੂੰ ਹੂੰ ਹੂੰ। ਹੂੰ
ਅਦਰਵਾਈਜ਼ ਜਿੱਦਾਂ ਅਸੀਂ ਬੈਲੂਨ ਨਾਲ ਖੋਲ੍ਹਣਾ ਉਹਨੂੰ, ਉਹ ਕਲੌਟ ਦੇ ਛੋਟੇ ਛੋਟੇ ਪੀਸ ਹੋ ਕੇ ਛੋਟੀ ਨਾੜੀਆਂ ਵਿੱਚ ਜਾ ਕੇ ਕਚਰੇ ਦੀ ਤਰ੍ਹਾਂ ਫਸ ਜਾਂਦੇ ਨੇ ਤੇ ਨਾੜੀ ਖੁੱਲ ਜਾਂਦੀ ਹੈ, ਲੇਕਿਨ ਮਸਲ ਨੂੰ ਬਲੱਡ ਸਪਲਾਈ ਨਹੀਂ ਮਿਲਦੀ ਔਰ ਪੇਸ਼ੈਂਟ ਸਿਕ ਹੋ ਜਾਂਦਾ ਹੈ।
ਹੂੰ ਹੂੰ ਹੂੰ।
ਸੋ ਇਹ ਲੇਟੈਸਟ ਟੈਕਨੋਲੋਜੀ ਜਿਹੜੀ ਸਾਡੇ ਕੋਲ ਹੈ।
ਹੂੰ। ਅ, ਸਰ, ਇਸ ਤੋਂ ਇਲਾਵਾ ਜਿਹੜੀਆਂ ਆਪਾਂ ਟੈਕਨੋਲੋਜੀਜ਼ ਦੀ ਗੱਲ ਕਰੀਏ, ਚਾਹੇ ਐਮਪੈਲਾ ਦੀ ਗੱਲ ਕਰੀਏ ਹੋਵੇ, ਚਾਹੇ ਆਪਾਂ ਅ, ਜਿਹੜੀ ਲੇਜ਼ਰ ਐਂਜੀਓਪਲਾਸਟੀ ਜਾਂ ਹੋਰ ਜਿਹੜੀਆਂ ਟੈਕਨੋਲੋਜੀਜ਼ ਦੀ ਗੱਲ ਕਰੀਏ, ਤੁਹਾਨੂੰ ਕਦੇ ਆਪਣੀ ਪ੍ਰੈਕਟਿਸ ਦੇ ਦੌਰਾਨ ਇਹ ਲੱਗਿਆ ਹੋਵੇ ਕਿ ਅ, ਜੇ ਕੋਈ ਅਜਿਹਾ ਕਿੱਸਾ ਸਾਡੇ ਨਾਲ ਜ਼ਰੂਰ ਅ, ਸਾਂਝਾ ਕਰਿਓ ਕਿ ਤੁਹਾਨੂੰ ਲੱਗਿਆ ਹੋਵੇ ਕਿ ਇਹ ਕਿਸੇ ਪੇਸ਼ੈਂਟ ਦੇ ਲਈ ਇੱਕ ਵਰਦਾਨ ਦੀ ਤਰ੍ਹਾਂ ਜਿਹੜੀ ਸਿੱਧ ਹੋਈ ਹੈ, ਜੇ ਇਹ ਸਾਡੇ ਕੋਲੇ ਇਹ ਟੈਕਨੋਲੋਜੀ ਨਾ ਹੁੰਦੀ ਤਾਂ ਹੋ ਸਕਦਾ ਕਿ ਪੇਸ਼ੈਂਟ ਆਪਣੀ ਜਾਨ ਗਵਾ ਦਿੰਦਾ?
ਸਾਡਾ ਇੱਕ ਟਰਸ਼ਰੀ ਹਾਰਟ ਕੇਅਰ ਸੈਂਟਰ ਹੈ ਜਿੱਥੇ ਕਿ ਸਾਰੇ ਡਿਫਿਕਲਟ ਔਰ ਰੈਫਰਡ ਕੇਸਿਸ ਆਉਂਦੇ ਨੇ।
ਹੂੰ
ਸੋ ਇਹ ਤਾਂ ਅਸੀਂ ਹਰ ਰੋਜ਼ ਇਹ ਮਹਿਸੂਸ ਕਰਦੇ ਹਾਂ ਕਿ ਅਗਰ ਇਹ ਚੀਜ਼ ਨਾ ਸਾਡੇ ਕੋਲ ਹੁੰਦੀ ਤਾਂ ਪੇਸ਼ੈਂਟ ਸਾਡਾ ਗਿਆ ਸੀਗਾ।
ਹੂੰ
I can give you Thousands and thousands of example, but ਜੋ ਮੈਨੂੰ ਇਸ ਟਾਈਮ ਐਸਾ ਪੇਸ਼ੈਂਟ ਆ ਰਿਹਾ ਜਿਹੜਾ ਕਿ ਲਗਭਗ ਕ੍ਰਿਸ਼ਮੇ ਦੀ ਤਰ੍ਹਾਂ ਬਚਿਆ ਹੈ, ਉਹ ਮੇਰਾ ਇੱਕ ਆਪਣਾ ਕੁਲੀਗ ਸੀਗੇ, ਜਿਹੜੇ ਕਿ ਤਰਵੰਜਾ ਇਅਰਸ ਓਲਡ ਸੀਗੇ,
ਹੂੰ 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 ਹੂੰ
ਬੜੇ ਐਕਟਿਵ,
ਹੂੰ
ਵੈਰੀ ਸਕਸੈਸਫੁਲ ਸਰਜਨ ਔਰ ਰੋਜ਼ ਦੋ ਗੇਮ ਲਾਨ ਟੈਨਿਸ ਦੀ ਲਗਾਉਣ ਵਾਲੇ, Physically fit.
ਹੂੰ ਹੂੰ। ਹੂੰ
And then all of a sudden one Saturday night he had sudden chest pain ਔਰ ਉਸ ਤੋਂ ਬਾਅਦ ਉਹ ਘਰ ਕੋਲੈਪਸ ਕਰ ਗਏ।
ਹੂੰ ਹੂੰ ਹੂੰ।
ਜਿਵੇਂ ਹੁੰਦੀ ਅਫਰਾ ਤਫਰੀ ਪਈ, ਉਹਨਾਂ ਨੂੰ ਨਾਲ ਦੇ ਕਿਸੇ ਹਸਪੀਟਲ ਵਿੱਚ ਲੈ ਗਈ ਫੈਮਿਲੀ।
ਹੂੰ।
ਉਹਨਾਂ ਨੇ ਕਿਹਾ ਜੀ ਇਹ ਤਾਂ ਕਾਰਡੀਅਕ ਅਰੈਸਟ ਹੈ, ਇਹਨਾਂ 'ਚ ਜਾਨ ਨਹੀਂ ਹੈਗੀ, ਨਾ ਬੀਪੀ ਹੈ ਨਾ ਪਲਸ ਹੈ।
ਹੂੰ।
ਫਿਰ ਵੀ ਅਸੀਂ ਸੀਪੀਆਰ, ਕਾਰਡੀਓ ਪਲਮੋਨਰੀ ਰਿਸੈਸਿਟੇਸ਼ਨ ਕਰਕੇ ਦੇਖ ਲੈਂਦੇ ਹਾਂ। ਕਾਰਡੀਓ ਪਲਮੋਨਰੀ ਰਿਸੈਸਿਟੇਸ਼ਨ ਨਾਲ ਉਹਨਾਂ ਦੀ ਹਲਕੀ ਹਾਰਟ ਦੀ ਬੀਟ ਆ ਗਈ।
ਹੂੰ
ਉਹਨਾਂ ਨੇ ਵੈਂਟੀਲੇਟਰ ਤੇ ਪਾਇਆ, ਦਵਾਈਆਂ ਦਿੱਤੀਆਂ ਬਲੱਡ ਪ੍ਰੈਸ਼ਰ ਬਣਾਉਣ ਦੀਆਂ, ਲੇਕਿਨ ਉਹ ਵੱਧ ਨਹੀਂ ਸੀ ਰਿਹਾ।
ਹੂੰ
ਫਿਰ ਮਿਡਨਾਈਟ ਉਹ ਮੇਰੇ ਕੋਲ ਲੈ ਕੇ ਆਏ।
ਹੂੰ
ਲਗਭਗ ਬਾਰਾਂ ਪੰਜਾਹ ਜਾਂ ਬਾਰਾਂ ਪਚਵੰਜਾ ਤੇ ਇਹਨਾਂ ਨੂੰ ਮਿਡਨਾਈਟ ਅਰਲੀ ਮਾਰਨਿੰਗ ਐਡਮਿਟ ਕੀਤਾ ਗਿਆ ਔਰ ਇਮੀਡੀਏਟਲੀ ਮੈਂ ਪੂਰੀ ਟੀਮ ਨਾਲ ਇੱਥੇ ਪਹੁੰਚਿਆ ਤਾਂ ਅਸੀਂ ਉਹਨਾਂ ਦੀ ਕੁਇਕਲੀ ਨਾੜੀ ਖੋਲਤੀ।
ਹੂੰ ਹੂੰ
ਲੇਕਿਨ ਉਹੀ ਕਾਰਡੀਓਜੈਨਿਕ ਸ਼ੌਕ ਵਾਲੀ ਗੱਲ, ਕਿਉਂਕਿ ਚਾਰ ਘੰਟੇ ਤੋਂ ਨਾੜੀ ਬੰਦ ਪਈ ਸੀਗੀ, ਉਹ ਹਾਰਟ ਦਾ ਮਸਲ ਸਾਰਾ ਬੇਹੋਸ਼ ਪਿਆ ਸੀ, ਨਾ ਲਿਵਰ, ਨਾ ਕਿਡਨੀ, ਨਾ ਬ੍ਰੇਨ, ਕਿਸੇ ਨੂੰ ਬਲੱਡ ਨਹੀਂ ਸੀ ਚੱਲ ਰਿਹਾ।
ਹੂੰ ਹੂੰ
ਸੋ ਨਾਰਮਲੀ ਇਦਾਂ ਦੇ ਬੰਦਿਆਂ ਨੂੰ ਲੋਕ ਪਹਿਲੇ ਸੋਚਦੇ ਸੀਗੇ ਕਿ ਤੇ ਡੈਫੀਨਿਟਲੀ ਡੈਡ ਹੈ, ਹਾਂ ਡੈਡ ਹੈ, ਇਹ- ਇਹ- ਇਹਦਾ ਇਹਨਾਂ ਦਾ ਕੀ ਹੋਣਾ।
ਹੂੰ
ਫੈਮਿਲੀ ਵੀ ਬੜੀ ਸਪੋਰਟਿਵ ਸੀਗੀ, ਫੈਮਿਲੀ ਨੇ ਵੀ ਸਾਡੇ ਨਾਲ ਕੋਆਪਰੇਟ ਕੀਤਾ। ਜਿੱਦਾਂ ਅਸੀਂ ਉਹਨੂੰ ਸਮਝਾਉਂਦੇ ਗਏ, ਕੁਇਕਲੀ ਉਹ ਸਮਝਦੇ ਗਏ।
ਹੂੰ
ਔਰ ਅਸੀਂ ਕਿ ਇਹਨਾਂ ਦਾ ਇਹੀ ਤਰੀਕਾ ਹੈਗਾ, ਕਿਉਂਕਿ ਅੱਛੀ ਨਾੜੀਆਂ ਖੁੱਲ ਗਈਆਂ, ਉਸ ਤੋਂ ਬਾਅਦ ਵੀ ਹਾਰਟ ਰਿਕਵਰ ਨਹੀਂ ਕਰ ਰਿਹਾ ਤੇ ਬਲੱਡ ਪ੍ਰੈਸ਼ਰ ਨਹੀਂ ਵਧੇਗਾ, ਸਰਕੂਲੇਸ਼ਨ ਨਹੀਂ ਹੋਏਗੀ, ਤਾਂ ਸਾਰੇ ਵਾਈਟਲ ਆਰਗਨਸ ਜਿਹੜੇ ਹੈ ਉਹ ਫੇਲ ਹੋ ਜਾਣਗੇ।
ਹੂੰ ਹੂੰ
ਔਰ ਇੰਨੇ ਇਸ ਟਾਈਮ ਇੰਡੀਆ ਦੇ ਨੰਬਰ ਇੱਕ ਇੰਸਟੀਚਿਊਟ ਤੋਂ ਉਹਨਾਂ ਨੇ ਐਮ ਐਸ ਵਗੈਰਾ ਕੀਤੀ ਸੀਗੀ ਤੇ ਐਮ ਸੀ ਐਚ।
ਹੂੰ
ਸੋ ਉਸ ਇੰਸਟੀਚਿਊਟ ਦੇ ਜਿਹੜੇ ਸਾਰੇ ਡਾਕਟਰਸ ਹੈ, ਉਹ ਵੀ ਮੇਰੇ ਟੱਚ ਵਿੱਚ ਸੀਗੇ, ਜਿਹੜੇ ਉਹਨਾਂ ਦੇ ਕੁਲੀਗ ਹੈ, ਸਰਜਨਸ ਹੈ ਆਲ ਓਵਰ ਦਾ ਕੰਟਰੀ।
ਬਿਲਕੁਲ ਹੂੰ
ਸੋ ਉਹਨਾਂ ਦੀ ਵੀ ਕਾਫੀ ਮਦਦ ਮਿਲੀ ਫੈਮਿਲੀ ਨੂੰ ਸਮਝਾਉਣ ਨੂੰ ਉਸ ਟਾਈਮ ਤੇ ਕਿ ਹਾਂ, ਇਹ ਜੋ ਡਾਕਟਰ ਸਾਹਿਬ ਕਹਿ ਰਹੇ ਹੈ, ਇਸ ਤੋਂ ਇਲਾਵਾ ਕੋਈ ਚਾਰਾ ਨਹੀਂ ਹੈਗਾ ਸਾਡੇ ਕੋਲ।
ਹੂੰ ਹੂੰ
ਸੋ ਸਰ ਉਹ ਸਾਰੀਆਂ ਮੇਰੀਆਂ ਗੱਲਾਂ ਮੰਨਦੇ ਰਹੇ ਔਰ ਉਹਨਾਂ ਨੂੰ ਅਸੀਂ ਤਿੰਨ ਦਿਨ ਆਰਟੀਫੀਸ਼ੀਅਲ ਹਾਰਟ ਤੇ ਰੱਖਿਆ।
ਹੂੰ
ਔਰ ਤੁਸੀਂ ਹੈਰਾਨ ਹੋਵੋਗੇ ਕਿ ਉਹਨਾਂ ਦੀ ਕਿਡਨੀ ਫੇਲ ਹੋ ਚੁੱਕੀ ਸੀ, ਲਿਵਰ ਫੇਲ ਹੋ ਚੁੱਕਿਆ ਸੀਗਾ, ਬ੍ਰੇਨ ਨੇ ਕੰਮ ਕਰਨਾ ਬੰਦ ਕਰ ਦਿੱਤਾ ਸੀਗਾ। ਲੋਕ ਇਹ ਸੋਚ ਰਹੇ ਸੀ ਕਿ ਤੇ ਵੈਜੀਟੇਟਿਵ ਨਾ ਹੋ ਜਾਏ, ਜਿਹਨੂੰ ਆਪਾਂ ਕਹਿੰਦੇ ਲਾਈਫ ਲੌਂਗ ਕੋਮਾ 'ਚ ਨਾ ਰਹਿ ਜਾਏ ਮਰੀਜ਼।
ਕੋਮਾ ਦੇ।
ਉਹ ਚਾਰ ਦਿਨ ਵਿੱਚ ਹਾਰਟ ਰਿਕਵਰ ਕਰ ਗਿਆ, ਚੌਥੇ ਦਿਨ ਨਾਰਮਲ ਹਾਰਟ ਦਾ ਫੰਕਸ਼ਨ, ਬਲੱਡ ਪ੍ਰੈਸ਼ਰ ਨਾਰਮਲ, ਸਭ ਕੁਝ ਅਸੀਂ ਸਪੋਰਟ ਕਰ ਲਈ।
ਹੂੰ
ਹਫਤੇ ਡੇਢ ਹਫਤੇ ਵਿੱਚ ਕਿਡਨੀ, ਲਿਵਰ ਨਾਰਮਲ ਹੋ ਗਏ ਔਰ ਚਾਰ ਹਾਰਟ ਹਫਤੇ ਬਾਅਦ ਬ੍ਰੇਨ ਇੰਪਰੂਵ ਕਰਨ ਲੱਗ ਗਿਆ ਐਂਡ he became conscious.
ਹੂੰ ਹੂੰ
ਉਦੋਂ ਸਾਨੂੰ ਸਿਰਫ ਇਹ ਕੰਸਰਨ ਸੀਗਾ ਕਿ ਇਹਨਾਂ ਦੇ ਕੋਗਨੀਟਿਵ ਫੰਕਸ਼ਨਸ, ਯਾਨੀ ਇੰਟੈਲੀਜੈਂਸ ਤੇ ਨਾ ਕੋਈ ਇਫੈਕਟ ਆਇਆ ਹੋਏ, ਇੰਨੀ ਦੇਰ ਬ੍ਰੇਨ ਨੂੰ ਸਰਕੂਲੇਸ਼ਨ ਨਹੀਂ ਮਿਲੀ।
ਹੂੰ ਹੂੰ। ਹੂੰ
ਪਰ ਰੱਬ ਦਾ ਕਰਿਸ਼ਮਾ ਦੇਖੋ, ਅੱਜ ਦੇ ਸਾਇੰਸ ਦੀ ਤਰੱਕੀ ਦੇਖੋ ਕਿ ਇਹ ਦੋ ਸਾਲ ਪੁਰਾਣੀ ਗੱਲ ਹੈ ਔਰ ਉਹ ਟੋਟਲ ਨਾਰਮਲ ਇੰਡੀਵਿਜੂਅਲ ਹੈ, ਪੂਰੇ ਲੰਬੀ ਆਪਣੀ ਲਿਸਟ ਅੱਜ ਵੀ ਨਿਪਟਾਉਂਦੇ ਹੈ and he is a very competent person as a surgeon.
ਹੂੰ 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 ਹੂੰ
And I think ਜੋ ਸਾਡੇ ਕੋਲ ਟੈਕਨੋਲੋਜੀ ਸੀਗੀ, ਉਹਦੀ ਕੀਮਤ ਉੱਥੇ ਹੀ ਪੂਰੀ ਹੋ ਗਈ, ਜਦੋਂ ਕਿ ਕਿੰਨਾ
ਬਿਲਕੁਲ ਇੱਕ ਬਿਲਕੁਲ।
ਐਸੈਟ ਕੰਟਰੀ ਲਈ ਅਸੀਂ ਬਚਾ ਲਿਆ।
ਬਿਲਕੁਲ ਹੂੰ
ਅਦਰਵਾਈਜ਼ ਜਦੋਂ ਅਸੀਂ ਲੋਕ ਐਮਡੀ ਕਰਦੇ ਸੀਗੇ ਉੱਨੀ ਸੌ ਚੁਰਾਸੀ ਪਚਾਸੀ ਵਿੱਚ, ਉਸ ਟਾਈਮ ਸੀਪੀਆਰ ਦਾ ਮਤਲਬ ਵਰਚੁਅਲ ਡੈਥ ਮੰਨਿਆ ਜਾਂਦਾ ਸੀਗਾ।
ਹੂੰ ਹੂੰ
ਇੱਕ ਡਾਕਟਰ ਸੀਪੀਆਰ ਸਟਾਰਟ ਕਰਦਾ ਸੀ, ਦੂਸਰਾ ਡੈਥ ਨੋਟ ਲਿਖਣਾ ਸ਼ੁਰੂ ਕਰ ਦਿੰਦਾ ਸੀਗਾ। ਬਟ ਅੱਜ ਅਸੀਂ ਸਮਝਦੇ ਹਾਂ ਕਿ ਇੰਨੀ ਟੈਕਨੋਲੋਜੀ ਸਾਡੇ ਕੋਲ ਹੈਗੀ ਹੈ ਔਰ ਐਕਸਪਰਟਾਈਜ਼ ਔਰ ਐਕਸਪੀਰੀਅੰਸ ਹੈ ਕਿ ਅੱਜ ਸਾਡੀ ਲੜਾਈ ਜ਼ਿੰਦਗੀ ਔਰ ਮੌਤ ਦੀ ਸੀਪੀਆਰ ਤੋਂ ਬਾਅਦ ਸਟਾਰਟ ਹੁੰਦੀ ਹੈ।
ਹੂੰ ਹੂੰ ਹੂੰ
ਸੀਪੀਆਰ ਤੋਂ ਬਾਅਦ ਮੋਸਟਲੀ ਲੋਕਾਂ ਨੂੰ ਅਸੀਂ ਇਸ ਟੈਕਨੋਲੋਜੀ ਇਸਤੇਮਾਲ ਕਰਕੇ ਬਚਾ ਲੈਂਦੇ ਹਾਂ।
ਹੂੰ ਸੋ ਜ਼ਰੂਰ ਇਹ ਬਹੁਤ ਬਹੁਤ ਧੰਨਵਾਦ ਸਰ। ਜੇ ਤੁਸੀਂ ਕੋਈ ਪਹਿਲਾਂ ਤਾਂ ਅ, ਕ- ਸਾਡੇ ਦਰਸ਼ਕਾਂ ਨੂੰ ਕੋਈ ਸੁਨੇਹਾ, ਕੋਈ ਗੱਲ ਕਹਿਣੀ ਚਾਹੁੰਦੇ ਹੋ?
ਮੈਂ ਤਾਂ ਸਿਰਫ ਇੰਨਾ ਕਹਾਂਗਾ ਕਿ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ ਕਿ ਸਾਡੇ ਕੋਲ ਕੀ ਫੈਸਿਲਿਟੀ ਅਵੇਲੇਬਲ ਹੈ, ਕਿਉਂਕਿ ਅਗਰ ਨੌਲੇਜ ਨਹੀਂ ਹੋਏਗੀ ਤਾਂ ਆਪਾਂ ਅਣਜਾਣ ਅਣਜਾਣਪਣੇ ਵਿੱਚ ਆਪਣੀ ਲਾਈਫ ਲੂਜ਼ ਕਰਾਂਗੇ।
ਬਿਲਕੁਲ। ਹੂੰ ਹੂੰ
ਔਰ never give up, never lose hope, come to the right place and ਅਗਰ ਜ਼ਿੰਦਗੀ ਦੀ ਇੱਕ ਪਰਸੈਂਟ ਵੀ ਰੱਬ ਨੇ ਹੋਪ ਛੱਡੀ ਹੈ ਤੇ ਅਸੀਂ ਉਹਦੇ ਤੇ ਵੀ ਆਪਣਾ ਸੌ ਪਰਸੈਂਟ ਜ਼ੋਰ ਲਗਾ ਕੇ ਉਹਨੂੰ ਇੱਕ ਪਰਸੈਂਟ ਨੂੰ ਸੌ ਪਰਸੈਂਟ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਹੂੰ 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 ਸੋ ਬਿਲਕੁਲ ਸੋ ਬਿਲਕੁਲ ਕਿਸੇ ਵੀ ਦੁਕਾਨਦਾਰੀ ਦੀ ਇਹ ਖਾਸ ਗੱਲ ਹੁੰਦੀ ਹੈ ਕਿ ਕ- ਚਾਹੇ ਕੋਈ ਛੋਟਾ ਦੁਕਾਨਦਾਰ ਹੋਵੇ, ਕਿ ਉਹ ਆਪਣੀ ਦੁਕਾਨਦਾਰੀ ਦਾ ਜਾਂ ਆਪਣੀ ਦੁਕਾਨ ਦਾ ਭੇਤ ਨਹੀਂ ਦਿੰਦਾ।
Thank you very much.
ਪਰ ਅ, ਡਾਕਟਰ ਸਾਹਿਬ ਹੋਰਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਦੀ ਬੜੀ ਅ, ਚੰਗੀ ਗੱਲ ਕਹੀਏ ਕਿ ਨੌਲੇਜ ਹੋਣੀ ਜ਼ਰੂਰੀ ਹੈ, ਕਿਉਂਕਿ ਜਦੋਂ ਅ, ਸਾਡੇ ਤੇ ਵਿਪਤਾ ਆਉਂਦੀ ਹੈ ਜਾਂ ਕੋਈ ਅ, ਕੋਈ ਸਿਹਤ ਵਿਗੜ ਜਾਂਦੀ ਹੈ ਤਾਂ ਅ, ਸਾਨੂੰ ਇਹ ਚੀਜ਼ਾਂ ਨਹੀਂ ਪਤਾ ਹੁੰਦੀਆਂ। ਤਾਂ ਉਹ ਸਮਝਣ ਦੇ ਲਈ ਇਹ ਵੀਡੀਓ ਬਣਾਈ ਗਈ ਹੈ ਕਿ ਤੁਹਾਨੂੰ ਪਤਾ ਹੋਵੇ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਅ, ਜਾਂ ਕਿਹੜੀ-ਕਿਹੜੀ ਉਹ ਟੈਕਨੋਲੋਜੀ ਜਿਹੜੀ ਅੱਜ ਆ ਚੁੱਕੀ ਹੈ, ਜਿਸ ਦੇ ਨਾਲ ਅ, ਕਈ ਕੀਮਤੀ ਜਿਹੜੀਆਂ ਜਾਨਾਂ ਉਹ ਬਚਾਈਆਂ ਜਾ ਸਕਦੀਆਂ ਨੇ। ਇਸੇ ਮਕਸਦ ਦੇ ਨਾਲ ਅੱਜ ਫੋਰਟਿਸ ਹਸਪੀਟਲ ਪਹੁੰਚੇ ਸੀ, ਜਿੱਥੇ ਤੁਹਾਨੂੰ ਡਾਕਟਰ ਸਾਹਿਬ ਨੇ ਇੱਕ ਇੱਕ ਚੀਜ਼ ਬੜੀ ਗਹਿਰਾਈ ਦੇ ਨਾਲ, ਜੋ ਸ਼ਾਇਦ ਕੋਈ ਨਹੀਂ ਵੀ ਦੱਸਦਾ, ਉਹ ਚੀਜ਼ਾਂ ਵੀ ਅੱਜ ਤੁਹਾਡੇ ਮੂਹਰੇ ਰੱਖੀਆਂ ਨੇ ਕਿ ਕੀ ਕੀ ਟੈਕਨੋਲੋਜੀ ਫੋਰਟਿਸ ਹਸਪੀਟਲ ਦੇ ਵਿੱਚ ਹੈ ਜਾਂ ਫਿਰ ਕੀ ਕੀ ਅ, ਜਿਹੜੀ ਟੈਕਨੋਲੋਜੀ ਹੈ ਉਹ ਅੱਜ ਦੇ ਸਮੇਂ ਦੇ ਵਿੱਚ ਹੋਂਦ ਦੇ ਵਿੱਚ ਹੈ। ਤਾਂ ਮੈਨੂੰ ਲੱਗਦਾ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਤਾਂ ਇਸ ਨੂੰ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ।